ਚੱਲ ਰਿਹਾ ਆ, ਪਰ ਕਈ ਕੀ ਪਤਾ ਤੁਹਾਨੂੰ ਕਿ ਝੋਨੇ ਦੇ ਪਿੱਛੇ ਪਿਓ ਦਾ ਕਤਲ ਵੀ ਕੀਤਾ ਜਾ ਸਕਦਾ, ਉਹ ਵੀ ਪੁੱਤ ਦੇ ਵੱਲੋਂ। ਖਬਰ ਆਈ ਹੈ ਹਲਕਾ ਖੇਮਕਰਨ ਦੀ, ਜਿੱਥੇ ਕਿ ਝੋਨੇ ਨੂੰ ਮੰਡੀ ਲਿਜਾਣ ਦੇ ਕਰਕੇ ਬਹਿਸ ਹੁੰਦੀ ਹੈ ਪਿਓ ਤੇ ਪੁੱਤ ਦੇ ਵਿੱਚ, ਤੇ ਫਿਰ ਪੁੱਤ ਕਹਿੰਦੇ ਦਨਾਲੀ ਕੱਢ ਲਿਆ, ਮਾਫ ਕਰਨਾ, ਕਹਿੰਦੇ ਪਿਓ ਦਨਾਲੀ ਕੱਢ ਕੇ ਲਿਆਉਂਦਾ ਕਿਉਂਕਿ ਰਿਟਾਇਰਡ ਫੌਜੀ ਸੀਗਾ, ਤੇ ਪੁੱਤ ਨੇ ਉਹੀ ਦਨਾਲੀ ਖੋਹ ਕੇ ਪਿਓ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇਹ ਪੂਰਾ ਮਾਮਲਾ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਬਹਾਦਰ ਨਗਰ ਦਾ ਆ ਔਰ ਇਕਲੌਤਾ ਪੁੱਤ ਹੈ ਔਰ ਕਹਿੰਦੇ ਆ ਕਿ ਫਿਰ ਬਾਅਦ ਵਿੱਚ ਸੰਸਕਾਰ ਵੀ ਕਰ ਦਿੱਤਾ। ਫਿਲਹਾਲ ਹੁਣ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤੇ ਫਿਰ ਉਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ ਔਰ ਮੁੰਡਾ ਕਹਿੰਦੇ ਆ ਮੌਕੇ ਤੋਂ ਫਰਾਰ ਹੈ ਔਰ ਇਹ ਪੂਰੀ ਘਟਨਾ ਜਿਹੜੀ ਹੈ ਹਲਕਾ ਖੇਮਕਰਨ ਦੀ ਹੈ। ਪੰਜਾਬ ਦੇ ਵਿੱਚ ਸਭ ਨੂੰ ਆਪੋ ਧਾਪ ਪਈ ਹੈ ਕਿਉਂਕਿ ਸੀਜ਼ਨ ਜਿਹੜਾ ਝੋਨੇ ਦਾ ਆ ਤੇ ਝੋਨਾ ਵੱਢਣ ਤੋਂ ਬਾਅਦ ਹੋਰ ਫਸਲਾਂ ਵੀ ਲਾਉਣੀਆਂ ਨੇ। ਇਸੇ ਕਰਕੇ ਕਿਸਾਨ ਜਿਹੜੇ ਨੇ ਉਹ ਆਪੋ ਆਪਣੀ ਫਸਲ ਨੂੰ ਸਾਂਭਣ ਤੇ ਕਰਨ ਦੇ ਵਿੱਚ ਜਿਹੜੇ ਆ ਆਪਾਂ ਕਹਿ ਲਈਏ ਕਿ ਮਸਰੂਫ ਹੋਏ ਨੇ। ਪਰ ਇਹਦੇ ਵਿੱਚ ਹੀ ਹੁਣ ਵੱਡੀ ਖਬਰ ਆਉਂਦੀ ਆ ਕਿ ਝੋਨੇ ਨੂੰ ਮੰਡੀ ਲਿਜਾਣ ਦੀ ਖਾਤਰ ਦੋਹੇ ਪਿਓ ਤੇ ਪੁੱਤ ਦੇ ਵਿੱਚ ਆਪਸ 'ਚ ਲੜਾਈ ਹੁੰਦੀ ਆ ਔਰ ਉਸ ਤੋਂ ਬਾਅਦ ਪੁੱਤ ਜਿਹੜਾ ਆ ਉਹ ਪਿਓ ਦਾ ਕਤਲ ਕਰਦਾ ਆ ਔਰ ਇਹ ਗੱਲ ਲੜਾਈ ਤੋਂ ਸ਼ੁਰੂ ਹੁੰਦੀ ਹੈ। ਫੌਜੀ ਰਿਟਾਇਰਡ ਸੀ, ਜਿਹਦੀ ਤਸਵੀਰ ਅਸੀਂ ਇੱਕ ਸਾਈਡ ਦੇ ਉੱਤੇ ਲਾ ਰੱਖੀ ਹੈ, ਔਰ ਕਹਿੰਦੇ ਆਪਣੀ ਦੁਨਾਲੀ ਕੱਢ ਕੇ ਲਿਆਉਂਦਾ ਆ ਔਰ ਉਹ ਦੁਨਾਲੀ ਜਿਹੜਾ ਆ ਉਹ ਪੁੱਤ ਨੇ ਖੋਹ ਕੇ ਪਿਓ ਦੇ ਉੱਤੇ ਚਲਾ ਦਿੱਤੀ, ਜਿਸ ਤੋਂ ਬਾਅਦ ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਹੁਣ ਇਹ ਸਮਝ ਨਹੀਂ ਕਿ ਇਹ ਗਲਤੀ ਦੇ ਨਾਲ ਚੱਲੀ ਹੈ ਜਾਂ ਫਿਰ ਕਿਵੇਂ ਹੋਇਆ, ਪਰ ਅਕਸਰ ਕਹਿੰਦੇ ਨਾ ਕਿ ਹਥਿਆਰ ਚਲਾਉਣੇ ਜਿਹੜੇ ਨੇ ਉਹ ਕਈ ਵਾਰ ਹਥਿਆਰ ਜਿਹੜਾ ਹੁੰਦਾ ਉਹ ਆਟੋਮੈਟਿਕ ਚੱਲ ਜਾਂਦਾ ਆ। ਘਰਾਂ ਦੀਆਂ ਲੜਾਈਆਂ ਦੇ ਵਿੱਚ, ਯਾਨੀ ਕਿ ਪਿਓ ਪੁੱਤ ਦੀ ਲੜਾਈ ਦੇ ਵਿੱਚ ਪਹਿਲੇ ਤੇ ਦੁਨਾਲੀ ਦਾ ਕੋਈ ਕੰਮ ਨਹੀਂ ਹੈਗਾ। ਹੁਣ ਫਿਲਹਾਲ ਪਿਓ ਜਿਹੜਾ ਆ ਉਹ ਪੂਰਾ ਹੋ ਗਿਆ, ਪੁੱਤ ਫਰਾਰ ਹੈ ਔਰ ਇਹ ਪੂਰਾ ਘਰ ਜਿਹੜਾ ਆ ਉਹ ਤਹਿਸ ਨਹਿਸ ਹੋ ਗਿਆ ਕਿਉਂਕਿ ਕੱਲਾ ਕੱਲਾ ਪੁੱਤ ਸੀਗਾ। ਸਿਰਫ ਤੇ ਸਿਰਫ ਝੋਨੇ ਨੂੰ ਮੰਡੀ ਖੜਨ ਦੇ ਪਿੱਛੇ ਪਿਓ ਪੁੱਤ ਦੀ ਲੜਾਈ ਹੋਈ ਹੈ ਔਰ ਇਸ ਨੂੰ ਲੈ ਕੇ ਇਹ ਲੜਾਈ ਵੱਧਦੀ ਹੈ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਹੈ, ਉਹ ਵੀ ਸੁਣਾਉਂਦੇ ਆ ਕਿ ਕੀ ਕਹਿੰਦੇ ਨੇ।
ਪਿੰਡ ਬਹਾਦਰ ਨਗਰ ਕੱਲ ਰਾਤ ਇੱਕ ਬੜੀ ਦੁਖਦਾਈ ਘਟਨਾ ਹੋਈ, ਜਦੋਂ ਪੁੱਤਰ ਵੱਲੋਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਿਹੜੀ ਮੋਤਬਰਾਨਾ ਇਨਫੋਰਮੇਸ਼ਨ ਆ, ਉਹ ਐਸਐਚਓ ਥਾਣਾ ਬਲਟੋਆ ਨੂੰ ਰਿਸੀਵ ਹੋਈ, ਜਿਸ ਸੰਬੰਧੀ ਪੁਲਿਸ ਪਾਰਟੀ ਤੇ ਮੈਂ ਵੀ ਮੌਕੇ ਤੇ ਪੁੱਜਾ, ਜਿੱਥੇ ਜਾ ਕੇ ਤਸਦੀਕ ਕਰਨ ਤੇ ਸਾਨੂੰ ਇਹ ਗੱਲ ਪਤਾ ਲੱਗੀ ਕਿ ਕੱਲ ਸ਼ਾਮ ਸੁਖਵੰਤ ਸਿੰਘ ਸਨ of Ajit Singh, ਇਹ ਮਰਨ ਵਾਲੇ ਨੇ। ਸਤਵਿੰਦਰ ਸਿੰਘ ਇਹਨਾਂ ਦਾ ਲੜਕਾ ਹੈ, ਸਤਵਿੰਦਰ ਸਿੰਘ ਸਨ of Sukhwant Singh, ਜਿਹਨੇ ਗੋਲੀ ਚਲਾ ਕੇ ਆਪਣੇ ਪਿਤਾ ਦਾ ਕਤਲ ਕੀਤਾ। ਇਹਨਾਂ ਦੇ ਜਿਹੜਾ ਝਗੜਾ ਆ, ਉਹ ਕੱਲ ਸ਼ਾਮੀ ਝੋਨੇ ਨੂੰ ਮੰਡੀ ਵਿੱਚ ਸੁੱਟਣ ਨੂੰ ਲੈ ਕੇ ਹੋਇਆ।
ਇਸ ਗੱਲ ਦੀ ਤਕਰਾਰ ਦੋਵਾਂ ਪਿਓ ਪੁੱਤਾਂ ਦੇ ਵਿੱਚ ਹੋਈ। ਪਿਓ ਨੇ ਜਿਹੜਾ ਕਿ ਥੋੜਾ ਜਿਹਾ ਸ਼ਰਾਬੀ ਸੀ, ਉਹਨੇ ਦੁਨਾਲੀ ਕੱਢ ਕੇ ਆਪਣੇ ਲੜਕੇ ਵੱਲ ਕੀਤੀ ਤੇ ਮੁੰਡੇ ਨੇ ਦੁਨਾਲੀ ਖੋਹ ਕੇ ਆਪਣੇ ਪਿਤਾ ਦੇ ਫਾਇਰ ਕਰ ਦਿੱਤਾ ਤੇ ਉਹਦੇ ਨਲਾਂ ਦੇ ਵਿੱਚ ਲੱਗੀ। ਪਿਤਾ ਜੀ ਜਿਹੜੇ ਜ਼ਖਮੀ ਹੋ ਗਏ, ਉਹਨਾਂ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਗਿਆ ਤੇ ਡਾਕਟਰ ਸਾਹਿਬ ਨੇ ਦਾਖਲ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਚੈੱਕ ਕਰਕੇ ਦੱਸ ਦਿੱਤਾ ਵੀ ਇਹ ਮਰ ਚੁੱਕੇ ਨੇ, ਇਹਨਾਂ ਦੀ ਮੌਤ ਹੋ ਚੁੱਕੀ ਹੈ। ਜਿਸ ਸੰਬੰਧੀ ਇਹ ਡੈੱਡ ਬੋਡੀ ਲੈ ਕੇ ਫੇਰ ਆਪਣੇ ਪਿੰਡ ਆ ਗਏ, ਕਿਉਂਕਿ ਇੱਕੋ ਘਰ ਨਾਲ ਸੰਬੰਧਿਤ ਮਾਮਲਾ ਸੀ, ਮਤਲਬ ਕਿ ਪੁੱਤਰ ਵੱਲੋਂ ਹੀ ਪਿਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ। ਇਸ ਕਰਕੇ ਇਹਨਾਂ ਨੇ ਸਵੇਰ ਜਿਹੜਾ ਇਹਦਾ ਸੰਸਕਾਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ ਬਿਨਾਂ ਹੀ ਕਰ ਦਿੱਤਾ। ਇਸ ਸੰਬੰਧੀ ਜਦੋਂ ਇਨਫੋਰਮੇਸ਼ਨ ਤੇ ਅਸੀਂ ਮੌਕੇ ਤੇ ਪੁੱਜੇ ਹਾਂ ਤੇ ਮੌਕੇ ਤੇ ਪੜਤਾਲ ਕੀਤੀ ਤੇ ਮਰਨ ਵਾਲੇ ਦੀ ਪਤਨੀ ਜਸਵੀਰ ਕੌਰ ਦੇ ਬਿਆਨਾਂ ਦੇ ਉੱਤੇ FIR ਜਿਹੜੀ ਅੰਡਰ ਸੈਕਸ਼ਨ 103 ਜੀਵਨ 1, 238 ਤੇ ਆਰਮਜ਼ ਐਕਟ ਦੀਆਂ ਵੱਖ-ਵੱਖ ਧਾਰਾਵਾਂ ਥੱਲੇ ਥਾਣੇ ਬਲਟੋਹੀ ਵਿਖੇ ਪਰਚਾ ਦਰਜ ਕਰਕੇ ਤੇ ਇਹਦੀ ਤਫਤੀਸ਼ ਮੁਕੰਮਲ ਜਿਹੜੀ ਆ ਉਹ ਆਰੰਭ ਕਰ ਦਿੱਤੀ। ਤੇ ਤਫਤੀਸ਼ ਦੌਰਾਨ ਇਹ ਗੱਲ ਬਿਲਕੁਲ ਸਾਹਮਣੇ ਆਈ ਆ ਕਿ ਮਰਨ ਵਾਲੇ ਸੁਖਵੰਤ ਸਿੰਘ ਦੇ ਲੜਕੇ ਵੱਲੋਂ ਹੀ ਉਹਦੇ ਲਾਇਸੈਂਸੀ ਵੈਪਨ ਦੇ ਨਾਲ ਫਾਇਰ ਕਰਕੇ ਆਪਣੇ ਪਿਤਾ ਦਾ ਕਤਲ ਕੀਤਾ ਗਿਆ। ਇਸ ਸੰਬੰਧੀ ਜਿਹੜੀ FSL ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ, ਹੋਰ ਜਿਹੜੇ ਸਾਇੰਟੀਫਿਕ ਐਕਸਪਰਟ ਉਹ ਵੀ ਆਏ ਤੇ ਮੌਕੇ ਤੇ ਤਫਤੀਸ਼ ਕਰਦੇ ਹੋਏ ਸਾਨੂੰ ਉਹਦੇ ਕੁਝ ਜਿਹੜੇ ਖੂਨ ਆਲੂਦ ਕੱਪੜੇ ਤੇ ਖੂਨ ਆਲੂਦ ਜਿਹੜੀ ਮਿੱਟੀ ਆ ਜਿਹੜੀ ਮਿਲੀ ਆ, ਜਿਹਨੂੰ ਵੱਖ ਫਰਦ ਰਾਹੀਂ ਕਬਜ਼ਾ ਪੁਲਿਸ ਦੇ ਵਿੱਚ ਲਿਆ ਗਿਆ। ਸੋ ਇਹਦੇ ਸੰਬੰਧੀ ਜਿਹੜਾ ਮੁਕੱਦਮਾ ਉਹ ਅਸੀਂ ਦਰਜ ਕਰ ਲਿਆ, ਜਿੱਥੇ ਇਹਨਾਂ ਨੇ ਜਿਹੜੀ ਮ੍ਰਿਤਕ ਦਾ ਅੰਤਮ ਸੰਸਕਾਰ ਕੀਤਾ ਸੀ, ਉਸ ਤੋਂ ਉਹਦੀਆਂ ਅਸਥੀਆਂ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਲਈਆਂ ਤੇ ਸਾਰਿਆਂ ਨੂੰ ਅਸੀਂ ਐਨਾਲਿਸਿਸ ਵਾਸਤੇ FSL ਭੇਜਾਂਗੇ ਤੇ ਇਹਦੇ ਨਾਲ ਮੌਤ ਦੇ ਕਾਰਨਾਂ ਬਾਰੇ ਵੀ ਪਤਾ ਲਗਾਇਆ ਜਾਊਗਾ। ਤੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਵਿਅਕਤੀਆਂ ਨੇ ਇਹਦਾ ਅੰਤਮ ਸੰਸਕਾਰ ਕੀਤਾ ਤੇ ਸਬੂਤਾਂ ਨੂੰ ਮਿਟਾਇਆ ਵਾ, ਉਹਦੇ ਸੰਬੰਧੀ ਵੀ ਪੜਤਾਲ ਕਰਕੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਲੜਕੇ ਨੇ ਆਪਣੇ ਪਿਤਾ ਦਾ ਕਤਲ ਕਰਨ ਤੋਂ ਬਾਅਦ ਜਿਹੜੀ ਘਰ ਲੱਗੀ DVR ਲਾਹ ਕੇ ਤੇ ਸਮੇਤ ਆਪਣੇ ਪਰਿਵਾਰ ਉਹ ਘਰ ਤੋਂ ਅੱਗੇ ਪਿੱਛੇ ਹੋ ਗਿਆ। ਉਹਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਬਣਾ ਕੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਸ਼ਤੇਦਾਰੀਆਂ ਜਾਂ ਲੁਕਣ ਥਾਵਾਂ ਨੇ, ਉੱਥੇ ਰੇਡ ਕਰਨ ਵਾਸਤੇ ਅਸੀਂ ਜਿਹੜੀ ਪੁਲਿਸ ਪਾਰਟੀਆਂ ਭੇਜ ਦਿੱਤੀਆਂ ਤੇ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਤੇ ਢੁਕਵੀਂ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।